ਹੁਣ ਜਿਗਰਾ ਵੇਖੋ, ਸਫ਼ਰ ਕੀ ਹੈ ਸਾਧ ਸੰਗਤ। ਅਸੀਂ ਤੇ ਬਿਜ਼ਨਸ ਸ਼ੁਰੂ ਕਰਤਾ ਸੁੱਖਾਂ ਦਾ ਸਿੱਖੀ ਦੇ ਨਾਂ ਦੇ ਉੱਤੇ। ਅੱਖਾਂ ਦੇ ਸਾਹਮਣੇ ਵੱਡਾ ਪੁੱਤਰ ਸ਼ਹੀਦ ਹੋਇਆ ਤੇ ਛੋਟਾ ਲਾਲ ਅੱਠ ਪੋਹ ਦੀਆਂ ਸੂਰਜ ਢਲਣ ਤੇ ਆਇਆ। ਬਾਬਾ ਜੁਝਾਰ ਸਿੰਘ ਜੀ ਆ ਕੇ ਕਹਿੰਦੇ, ਮਹਾਰਾਜ ਮੈਨੂੰ ਇਜਾਜ਼ਤ ਦਿਓ। ਗੱਚ ਭਰਿਆ ਸਤਿਗੁਰਾਂ ਨੇ ਛਾਤੀ ਨਾਲ ਆ ਕੇ ਕਿਹਾ, ਵਾਹ ਜੁਝਾਰ ਸਿੰਘ, ਮੇਰਾ ਖੁਸ਼ੀ ਵਿੱਚ ਗੱਚ ਭਰ ਆਇਆ ਕਿ ਅੱਜ ਮੇਰੇ ਪੁੱਤਰ ਨੇ ਸ਼ਹੀਦ ਹੋਣ ਦੀ ਆਗਿਆ ਮੰਗ ਕੇ ਇੱਕ ਨਵੀਂ ਪਿਰਤ ਪਾ ਦਿੱਤੀ। ਜੇ ਤੂੰ ਆਗਿਆ ਨਾ ਮੰਗਦਾ ਮੌਤ ਤਾਂ ਵੀ ਆਉਣੀ ਆਉਣੀ ਸੀ, ਪਰ ਅੱਜ ਇਹ ਆਗਿਆ ਮੰਗ ਕੇ ਤੂੰ ਉਸ ਰਾਹ ਨੂੰ ਜਨਮ ਦਿੱਤਾ। ਇਹ ਹੈ ਸਫ਼ਰ ਕਿ ਜਦੋਂ ਧਰਮ ਲਈ ਸਿਰਾਂ ਦੀ ਲੋੜ ਪਏਗੀ, ਤੇਰੇ ਵਰਗੇ ਜੁਝਾਰੂ ਛਾਲਾਂ ਮਾਰ ਕੇ ਮੌਤ ਵਰਨ ਵਾਸਤੇ ਆਇਆ ਕਰਨਗੇ। ਆਹ ਸਫ਼ਰ ਹੈ, ਆਹ ਪੈਂਡਾ ਹੈ। ਅੱਖਾਂ ਦੇ ਸਾਹਮਣੇ ਛੋਟਾ ਲਾਲ ਵੀ ਸ਼ਹੀਦ ਹੁੰਦਾ ਤੱਕਿਆ ਤੇ ਸੀਤਲ ਜੀ ਦੇ ਬੋਲ ਬੜੇ ਕਮਾਲ ਦੇ ਉੱਥੇ ਕਹਿੰਦੇ, ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਮਣੇ ਹੋ ਗਿਆ ਜਦ ਬੇਰਾ ਬੇਰਾ, ਉਂਗਲੀ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਜੋੜੀ ਜੋੜੀ ਹੋ ਗਿਆ ਪਰਿਵਾਰ ਬਥੇਰਾ, ਹੱਥ ਬੰਨ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ, ਹੁਕਮ ਰਜਾਈ ਚੱਲਣਾ ਪ੍ਰਣ ਪਾਲ ਉਚੇਰਾ, ਮੈਂ ਉੱਜੜਾਂ ਪੰਥ ਵਸੇ ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਧੰਨ GURU GOBIND ਸਿੰਘ ਮਹਾਰਾਜ ਦੇ ਸਫ਼ਰ ਦੀ ਬਾਤ ਕਰ ਰਹੇ ਹਾਂ, ਉਹਦੇ ਲਾਲਾਂ ਦੇ ਸਫ਼ਰ ਦੀ ਬਾਤ ਕਰ ਰਹੇ ਹਾਂ। ਤੇ ਦੁਨੀਆ ਦਾ ਹਰ ਸਿੱਖ ਉਸ ਸਫ਼ਰ ਦਾ ਮੁਸਾਫਰ ਹੈ, ਜਿਹਦੀ ਮੰਜ਼ਿਲ ਕੀ ਆਉਂਦੀ ਹੈ? ਸਿਰਫ ਪੰਜ ਸਵਾ ਪੰਜ ਵਰਿਆਂ ਦੇ ਬਾਅਦ ਜਿਸ ਧਰਤੀ ਤੇ ਖੜੇ ਹੋ ਕੇ ਵਕਤ ਦਾ ਹਾਕਮ ਹੰਕਾਰ ਨਾਲ ਕਹਿ ਰਿਹਾ ਕਿ ਦੁਨੀਆ ਤੋਂ ਆਖਰੀ ਸਿੱਖ ਵੀ ਖਤਮ ਕਰ ਦਿੱਤਾ। ਕਹਿ ਰਿਹਾ ਸੀ ਨਾ ਵਜੀਦਾ ਸੂਬਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਤੁਸੀਂ ਬਚਿਓ, ਈਨ ਮੰਨ ਲਓ, ਜ਼ਿੰਦਗੀ ਬਚਾ ਲਓ, ਸਿੱਖ ਮੁੱਕ ਚੁੱਕੇ ਆ, ਸਿੱਖੀ ਮੁੱਕ ਚੁੱਕੀ ਹੈ, ਕੋਈ ਦੁਨੀਆ ਤੇ ਸਿੱਖ ਨਹੀਂ ਰਹਿ ਗਿਆ। ਮੇਰੇ ਸਾਹਿਬ ਦੇ ਲਾਲ ਹੱਸ ਕੇ ਕਹਿੰਦੇ ਆ ਕਿ ਦੁਨੀਆ ਦੇ ਉੱਤੋਂ ਉਹ ਤਾਕਤਾਂ ਮੁੱਕ ਜਾਣਗੀਆਂ ਜਿਹੜੀਆਂ ਸਿੱਖੀ ਨੂੰ ਮੁਕਾਉਣ ਦਾ ਯਤਨ ਕਰਦੀਆਂ। ਸਿੱਖੀ ਜਿਨ੍ਹਾਂ ਦੀ ਰੂਹ ਵਿੱਚ ਵਸਦੀ ਆ, ਉਹਨਾਂ ਨੂੰ ਕੌਣ ਮਿਟਾ ਸਕੇਗਾ? ਸਵਾ ਪੰਜ ਵਰੇ ਬੀਤਦੇ ਆ, ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਮੇਰੇ ਸਤਿਗੁਰ ਦੇ ਲਾਲਾਂ ਦਾ ਸਫ਼ਰ ਵੇਖੋ, ਮੰਜ਼ਿਲ ਕੀ ਆਉਂਦੀ ਹੈ। ਸਫ਼ਰ ਮੁੱਕਦਾ ਨਹੀਂ ਕਿ ਸਰੀਰ ਮੁੱਕ ਗਿਆ ਸਫ਼ਰ ਮੁੱਕ ਗਿਆ, ਨਾ ਭਾਈ, ਸਰੀਰ ਮੁੱਕਿਆ ਸਫ਼ਰ ਨਹੀਂ ਮੁੱਕਿਆ। ਸਰੀਰ ਫਨਾਹ ਕਰ ਦਿੱਤੇ, ਸਰੀਰ ਟੁਕੜੇ ਟੁਕੜੇ ਕਰ ਦਿੱਤੇ, ਸਫ਼ਰ ਜਾਰੀ ਰਿਹਾ। ਤੇ ਮੰਜ਼ਿਲ ਕੀ ਆਈ? ਉਹ ਧਰਤੀ ਜਿੱਥੇ ਬੈਠ ਕੇ ਸਿਤਮ ਕਰਦਾ, ਜ਼ੁਲਮ ਕਰਦਾ ਹਾਕਮ, ਉਸੇ ਹਾਕਮ ਦਾ ਅੰਤ ਕਰਕੇ ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਉਸ SARHAND ਦੀ ਧਰਤੀ ਤੇ ਖਾਲਸਾ ਰਾਜ ਦਾ ਪਰਚਮ ਚਲਾ ਦਿੱਤਾ।
ਇਹ ਸਫ਼ਰ ਦੀ ਮੰਜ਼ਲ ਹੈ ਸਾਧ ਸੰਗਤ। ਜੇ ਤੁਰੇ ਰਹੋਗੇ ਨਾ, ਮੰਜ਼ਲ ਤੁਹਾਡੇ ਕਦਮ ਚੁੰਮੇਗੀ। ਸਾਹਿਬਜ਼ਾਦੇ ਅਗਵਾਈ ਕਰਨਗੇ, ਕੋਈ ਦੁਨੀਆ ਦੀ ਤਾਕਤ ਤੁਹਾਨੂੰ ਤੁਹਾਡੀ ਮੰਜ਼ਲ ਤੋਂ ਦੂਰ ਨਹੀਂ ਕਰ ਸਕੇ। ਸੁਚੇਤ ਹੋਵੋ, ਜਾਗਰੂਕ ਹੋਵੋ, ਗੰਭੀਰ ਹੋਵੋ ਨੌਜਵਾਨੋ। ਤੁਸੀਂ ਬਹੁਤ ਸਿਆਣੇ ਹੋ, ਸਾਡੇ ਨਾਲੋਂ ਸਿਆਣੇ ਹੋ, ਤੁਸੀਂ ਪੜ੍ਹੇ ਹੋ। ਐਵੇਂ ਫੇਸਬੁੱਕ ਦੀਆਂ ਗੱਲਾਂ ਤੇ ਉਲਾਰੂ ਨਾ ਹੋਵੋ। ਸੰਜੀਦਗੀ ਦੇ ਨਾਲ ਆਪਣੇ ਘਰ 'ਚ ਸਿਰ ਜੋੜ ਕੇ ਬੈਠਣ ਦੀ ਜਾਚ ਸਿੱਖੋ। ਜਿੱਦਣ ਸਾਨੂੰ ਗੁਰੂ ਦੇ ਰਾਹ ਤੇ ਸਫ਼ਰ ਤੇ ਤੁਰਨਾ ਆ ਗਿਆ, ਯਕੀਨ ਕਰਿਓ ਉਦਣ ਧੜੇ ਨਹੀਂ ਦਿਸਣਗੇ, ਪੰਥ ਦਿਸੇਗਾ। ਤੇ ਮੈਂ ਇੱਕੋ ਹੀ ਸੁਨੇਹਾ ਦੇ ਕੇ ਖਿਮਾ ਮੰਗਾਂਗਾ, ਸਾਡਾ ਘਰ ਪੰਥ ਜੀ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੰਥ ਸਾਜਿਆ ਨਾ, ਤੇ ਪੰਥ ਨੂੰ ਇੱਕ ਸ਼ਬਦ ਕਿਹਾ ਕਿ ਅੱਜ ਤੋਂ ਤੁਹਾਡਾ ਘਰ, ਭੈਣੋ ਦੱਸਿਓ, ਪੰਥ ਦਾ ਘਰ, ਹਾਂਜੀ ਬੋਲੋ ਨਾ ਗੱਜ ਕੇ, ਸੰਗ ਕਾਹਦੀ ਘਰ ਦਾ ਨਾਂ ਲੈਂਦੇ ਆ, ਪੰਥ ਦਾ ਘਰ ਨਹੀਂ ਪਤਾ। ਹਾਏ, ਜਿਹੜੇ ਆਪਣੇ ਘਰ ਦਾ ਰਾਹ ਭੁੱਲ ਜਾਣ ਨਾ, ਉਹਨਾਂ ਨੂੰ ਜਿਹੜਾ ਮਰਜ਼ੀ ਉਂਗਲੀ ਲਾ ਕੇ ਲੈ ਜੇ। ਇਹੀ ਕਾਰਨ ਹੈ ਵੀ ਅਸੀਂ ਘਰ ਘਰ ਦੇ ਮੰਗਤੇ ਬਣ ਕੇ ਠੂਠਾ ਫੜ ਕੇ ਮੰਗਣ ਵਾਲੇ। ਪੰਥ ਦਾ ਘਰ ਬਣਾਇਆ ਸ਼੍ਰੀ ਅਨੰਦਪੁਰ ਸਾਹਿਬ, ਪੰਥ ਦੀ ਮਾਂ ਮਾਤਾ ਸਾਹਿਬ ਕੌਰ ਤੇ ਪੰਥ ਦੇ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਪਿਤਾ ਇੱਕ ਹੁੰਦਾ, ਮਾਂ ਇੱਕ ਹੁੰਦੀ ਹੈ, ਘਰ ਇੱਕ ਹੁੰਦਾ, ਤੇ ਉਹ ਜੀਆਂ ਨੂੰ ਕੀ ਕਹਿੰਦੇ ਆ ਜੀ? ਪਰਿਵਾਰ ਕਹਿੰਦੇ ਆ ਸਿੱਖੋ। ਤੇ ਜਿਹੜਾ ਤੁਹਾਡੇ ਪਰਿਵਾਰ ਨੂੰ ਵੰਡਣ ਦਾ ਯਤਨ ਕਰੇ, ਉਹ ਤੁਹਾਡਾ ਸੱਜਣ ਕਿੱਥੋਂ ਹੋ ਸਕਦਾ ਜੀ? ਆਓ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਇਕੱਠਿਆਂ ਵੇਖਣ ਦੀ ਰੀਝ ਰੱਖੋ। ਇਹੀ ਸਾਰੇ ਮਸਲਿਆਂ ਦਾ ਹੱਲ ਹੈ। ਚੜ੍ਹਦੀ ਕਲਾ ਤੁਹਾਡੀ ਝੋਲੀ 'ਚ ਹੋਏਗੀ। ਵਾਹਿਗੁਰੂ ਕਰੇ ਅੰਗ ਸੰਗ ਸਹਾਈ ਹੋਵੇ ਕਲਗੀਆਂ ਵਾਲਾ ਪਾਤਸ਼ਾਹ। ਇਹੀ ਅਰਦਾਸ ਮਹਾਰਾਜ, ਤੇਰਾ ਪਰਿਵਾਰ ਇਕੱਠਾ ਹੋਵੇ, ਤੇਰਾ ਪੰਥ ਇਕੱਠਾ ਹੋਵੇ, ਸਾਡਾ ਮੂੰਹ ਸ਼੍ਰੀ ਅਨੰਦਪੁਰ ਸਾਹਿਬ ਵੱਲ ਹੋਵੇ, ਅਸੀਂ ਆਪਣੇ ਘਰ ਦਾ ਰਾਹ ਨਾ ਭੁੱਲ ਜਾਈਏ, ਫਿਰ ਕਿਸੇ ਦੁਸ਼ਮਣ ਦਾ ਖਤਰਾ ਨਹੀਂ। ਸਾਧ ਸੰਗਤ, ਬਾਹਰ ਰੁਲਦਿਆਂ ਨੂੰ ਬਗਾਨੇ ਚੁੱਕ ਕੇ ਲੈ ਜਾਂਦੇ ਆ। ਮਹਾਰਾਜ ਤੁਹਾਡੇ ਸਹਾਈ ਹੋਣ, ਚੜ੍ਹਦੀ ਕਲਾ ਬਖਸ਼ਣ। ਤੁਹਾਡੀਆਂ ਇਹ ਭਾਵਨਾਵਾਂ ਬੜੀਆਂ ਨਿਰਮਲ ਭਾਵਨਾਵਾਂ, ਬੜੀਆਂ ਸੁੱਚੀਆਂ ਭਾਵਨਾਵਾਂ।
ਪ੍ਰਿੰਸ ਵੀਰ ਜਿਸ ਤਰ੍ਹਾਂ ਤਤਪਰ ਹੋ ਕੇ ਲੱਗਿਆ ਹੁੰਦਾ, ਸਾਰੀ ਟੀਮ, ਇਹ ਹੁੰਦਾ ਟੀਮ ਵਰਕ ਹੀ ਹੈ, ਇਕੱਲੇ ਦਾ ਕੋਈ ਕੰਮ ਨਹੀਂ ਹੈ। ਤੇ ਜਦੋਂ ਤੁਸੀਂ ਐ ਇੱਕ ਟੀਮ ਬਣ ਕੇ ਕੰਮ ਕਰਦੇ ਹੋ ਨਾ ਜੀ, ਕੋਈ ਵੀ ਮੈਚ ਜਿੱਤਿਆ ਜਾਂਦਾ ਤੇ ਉਹ ਉਹ ਇਕੱਲਾ ਗੋਲ ਕਰਨ ਵਾਲੇ ਦਾ ਰੋਲ ਨਹੀਂ ਹੁੰਦਾ, ਬੈਕ ਖੇਡਣ ਵਾਲੇ ਨੇ, ਸੈਂਟਰ ਖੇਡਣ ਵਾਲੇ ਨੇ, ਫਰੰਟ ਖੇਡਣ ਵਾਲੇ ਨੇ। ਇਸ ਵਾਸਤੇ ਭਾਵੇਂ ਕੋਈ ਦਿਸਦਾ ਭਾਵੇਂ ਨਹੀਂ ਦਿਸਦਾ, ਸਾਰਿਆਂ ਦਾ ਯੋਗਦਾਨ ਹੈ। ਇੱਕ ਦੂਜੇ ਦੀ ਕਦਰ ਕਰੀਏ, ਇੱਕ ਦੂਜੇ ਦੀ ਇੱਜ਼ਤ ਕਰੀਏ, ਇੱਕ ਦੂਜੇ ਨਾਲ ਪਿਆਰ ਕਰੀਏ, ਗੁਰੂ ਗੋਬਿੰਦ ਸਿੰਘ ਖੁਸ਼ ਹੋਣਗੇ, ਸਾਹਿਬਜ਼ਾਦੇ ਖੁਸ਼ ਹੋਣਗੇ। ਸਫ਼ਰ ਦੇ ਪੰਧੀ ਬਣੀਏ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਇੱਕੋ ਹੀ ਰਸਤਾ ਹੈ, ਸਾਚ ਕਹੋ ਸੁਣ ਲਿਓ ਸਭੈ, ਬੋਲੋ ਨਾ ਪਿਆਰਿਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਸਾਨੂੰ ਸੋਝੀ ਦੇਣ, ਮੇਰੀਆਂ ਭੁੱਲਾਂ ਬਖਸ਼ਿਓ। ਸਫਰੇ ਸ਼ਹਾਦਤ ਦੇ ਜਿਹੜਾ ਪਹਿਲਾ ਪੜਾਅ ਹੈ, ਸ਼ਹੀਦੀ ਤੱਕ ਦਾ ਸਫ਼ਰ, ਪਹਿਲਾ ਪੜਾਅ ਛੰਨ ਬਾਬਾ ਕੁੰਮਾ ਮਾਸ਼ਕੀ ਇੱਕੀ ਦਸੰਬਰ। ਦੂਸਰਾ ਤੁਸੀਂ ਮਿਸਟਰ ਸਿੰਘ ਪ੍ਰੋਡਕਸ਼ਨ ਇਹ ਸਾਰੇ ਚੈਨਲਾਂ ਤੇ ਤੁਸੀਂ ਲਾਹਾ ਲੈਂਦੇ ਹੋ। ਦੂਸਰਾ ਪੜਾਅ ਜਦੋਂ ਗੰਗੂ ਆਪਣੇ ਘਰ ਲੈ ਆਂਦਾ ਸਹੇੜੀ ਬਾਈ ਦਸੰਬਰ, ਇਸ ਵਾਰ ਦੋ ਹਜ਼ਾਰ ਚੌਵੀ ਚ। ਇਹ ਤਰੀਕਾਂ ਦਾ ਵੀ ਬੜੀ ਪ੍ਰੋਬਲਮ ਹੈ ਸਾਧ ਸੰਗਤ, ਬਹੁਤ ਨੁਕਸਾਨ ਹੋਇਆ ਉਹ ਵੀ ਕੌਮ ਦਾ। ਹਰ ਵਾਰੀ ਕਦੀ ਦਸਮ ਪਾਤਸ਼ਾਹ ਦੇ, ਕਿਉਂਕਿ ਮੈਨੂੰ ਬਹੁਤ ਫੋਨ ਆਉਂਦੇ ਆ ਕਿ ਇਸ ਵਾਰੀ ਅਠਾਈ ਨੂੰ ਹੈ ਸ਼ਹੀਦੀ ਨਗਰ ਕੀਰਤਨ, ਨਹੀਂ ਇਸ ਵਾਰੀ ਸਤਾਈ ਨੂੰ। ਤਾਂ ਮੈਂ ਇਸ ਲਈ ਬਾਰ-ਬਾਰ ਤੁਹਾਨੂੰ ਦੱਸਣਾ ਪੈਂਦਾ ਕਿ ਦੂਸਰਾ ਪੜਾਅ ਉਹ ਬਾਈ ਦਸੰਬਰ ਨੂੰ ਸਹੇੜੀ, ਤੀਸਰਾ ਪੜਾਅ ਕੋਤਵਾਲੀ ਸਾਹਿਬ ਮੋਰਿੰਡਾ ਉਹ ਤੇਈ ਦਸੰਬਰ ਨੂੰ ਹੈ, ਤੇ ਚੌਵੀ ਦਸੰਬਰ ਨੂੰ ਠੰਡੇ ਬੁਰਜ ਦੀ ਸਰਦਲ ਤੇ ਬਹਿ ਕੇ ਲੇਖਾ ਕਰੀਏ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਸੈਲਫ ਐਨਾਲਿਸਿਸ ਕਰੀਏ, ਕਿੱਥੇ ਖੜੇ ਹਾਂ ਅਸੀਂ ਜਿਹੜੇ ਸਫ਼ਰ ਤੇ ਉਹਨਾਂ ਨੇ ਤੋਰਿਆ ਸੀ ਸਾਨੂੰ। ਮਹਾਰਾਜ ਤੁਹਾਡੇ ਸਹਾਈ ਹੋਣ, ਸੁਰਤ ਕਰਕੇ ਜੁੜਿਓ। ਵਾਹਿਗੁਰੂ ਅੰਗ ਸੰਗ ਜ਼ਰੂਰ ਆਪਣੀ ਕਲਾ ਵਰਤਾਉਣਗੇ, ਭਰੋਸਾ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।